ਦੇਖੋ ਜੀ, ਮੈਂ ਵੀ ਤਕਰੀਬਨ ਪਿਛਲੇ 15 ਦਿਨਾਂ ਤੋਂ ਲੁਧਿਆਣੇ ਆ ਤੇ ਲੁਧਿਆਣਾ ਵੈਸਟ ਦੇ ਲੋਕਾਂ ਦੀ ਇੱਕੋ ਆਵਾਜ਼ ਹੈ ਕਿ ਅਸੀਂ ਸੰਜੀਵ ਅਰੋੜਾ ਜੀ ਨੂੰ ਵੱਡੀ ਲੀਡ ਦੇ ਨਾਲ ਜਿਹੜਾ ਜਿਤਾ ਕੇ ਭੇਜਣਾ। ਖਾਸ ਤੌਰ ਤੇ ਜਿਹੜਾ ਵੱਡਾ ਕਾਰਨ ਹੈ ਕਿ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈਗਾ ਸੰਜੀਵ ਅਰੋੜਾ ਜੀ ਦਾ, ਕਿਉਂਕਿ ਮੈਂ ਪਿਛਲੇ 1 ਸਾਲ ਤੋਂ ਅਸੀਂ ਕਲੀਗ ਹਾਂ, ਇਕੱਠੇ ਉੱਥੇ ਪਾਰਲੀਮੈਂਟ ਦੇ ਵਿੱਚ ਮੈਂਬਰ ਹਾਂ, ਤੇ ਮੈਂ ਦੇਖਿਆ ਕਿ ਕੰਮ ਕਹਿਣ ਵਾਲਾ ਬੰਦਾ ਕਈ ਵਾਰ ਉਹਨਾਂ ਨੂੰ ਕੰਮ ਕਹਿ ਕੇ ਭੁੱਲ ਜਾਂਦਾ, ਪਰ ਉਹ ਆਪ ਨਹੀਂ ਭੁੱਲਦੇ। ਉਹਨਾਂ ਨੇ ਫੋਨ ਕਰਕੇ ਤੁਹਾਨੂੰ ਆਪ ਦੱਸਣਾ ਵੀ ਭਾਈ ਤੂੰ ਆ ਫਲਾਣਾ ਕੰਮ ਕਿਹਾ ਸੀ, ਇਹ ਹੋ ਗਿਆ। ਕਈ ਵਾਰੀ ਤੁਸੀਂ ਆਪ ਭੁੱਲ ਜਾਓ ਤਾਂ ਤੁਹਾਨੂੰ ਝਿੜਕਦੇ ਵੀ ਆ ਵੀ ਤੂੰ ਕੰਮ ਕਿਹਾ ਸੀ, ਮੁੜ ਕੇ ਪੁੱਛਿਆ ਨਹੀਂ ਤੂੰ ਮੈਥੋਂ ਵੀ ਇਹਦਾ ਕੀ ਬਣਿਆ। ਤੇ ਬਾਕੀ ਬੜੇ ਥੋੜ੍ਹੇ ਪੋਲੀਟੀਸ਼ੀਅਨ ਹੁੰਦੇ ਆ ਇੱਦਾਂ ਦੇ ਜਿਨ੍ਹਾਂ ਨੂੰ ਕੰਮ ਕਰਨ ਦਾ ਸ਼ੌਂਕ ਹੁੰਦਾ। ਉਹਨਾਂ ਨੂੰ ਸ਼ੌਂਕ ਐਸੇ ਕਰਕੇ ਜਦੋਂ ਰਾਜ ਸਭਾ ਮੈਂਬਰ ਵੀ ਸੀਗੇ, ਇਹ ਕਿਹੜਾ ਉਦੋਂ ਪਤਾ ਸੀ ਵੀ ਇਸ ਤਰ੍ਹਾਂ ਦਾ ਅਨਫੋਰਚੂਨੇਟ ਇਨਸੀਡੈਂਟ ਹੋਊਗਾ ਵੀ ਗੋਗੀ ਜੀ ਚਲੇ ਜਾਣਗੇ। ਉਦੋਂ ਵੀ ਉਹਨਾਂ ਨੇ ਬੜੇ ਇੱਦਾਂ ਦੇ ਕੰਮ ਹੈ ਜਿਹੜੇ ਰਾਜ ਸਭਾ ਮੈਂਬਰ ਹੁੰਦੇ ਕੇਂਦਰ ਸਰਕਾਰ ਤੋਂ ਵੀ ਕਰਵਾਏ ਤੇ ਸੂਬਾ ਸਰਕਾਰ ਤੋਂ ਵੀ ਕਰਵਾਏ। ਤੇ ਸਾਰੇ ਲੁਧਿਆਣੇ 'ਚ ਮੈਂ ਉਸ ਚੀਜ਼ ਦੀ ਚਰਚਾ ਵੀ ਦੇਖ ਰਿਹਾ ਵੈਸਟ 'ਚ, ਅਗਲਾ ਕਹਿੰਦਾ ਜੀ ਪਹਿਲੀ ਵਾਰ ਇੱਦਾਂ ਦਾ ਨਿਮਰਤਾ ਵਾਲਾ, ਸ਼ਰਾਫਤ ਵਾਲਾ, ਇਮਾਨਦਾਰ ਕੰਮ ਕਰਨ ਵਾਲਾ ਬੰਦਾ ਜਿਹੜਾ ਉਹ ਮਿਲਿਆ ਹੈਗਾ। ਤੇ ਮੈਨੂੰ ਉਮੀਦ ਹੈ ਕਿ ਸੰਜੀਵ ਅਰੋੜਾ ਜੀ ਇੱਕ ਪਾਸੇ ਜਿਹੜੀ ਜਿੱਤ ਆ ਉਹ ਲੁਧਿਆਣਾ ਵੈਸਟ ਤੋਂ ਦਰਜ ਕਰਨਗੇ।
ਆਸ਼ੂ ਜੀ ਬੋਰਡ ਲਾਈ ਜਾਂਦੇ ਨੇ, ਆਸ਼ੂ is must, ਵੀ ਆਸ਼ੂ ਜ਼ਰੂਰੀ ਹੈ ਜੀ।
ਦੇਖੋ, ਜੇ ਇੱਦਾਂ ਦੀ ਕੋਈ ਗੱਲ ਹੁੰਦੀ ਤਾਂ ਫਿਰ 2022 ਦੀਆਂ ਚੋਣਾਂ 'ਚ ਹੀ ਲੋਕ ਜਿਤਾ ਦਿੰਦੇ ਨਾ। ਸਾਰੇ ਲੋਕ ਜਾਣਦੇ ਆ ਵੀ ਕਿਸ ਤਰ੍ਹਾਂ ਦੇ ਆਸ਼ੂ ਜੀ ਐਰੋਗੈਂਟ ਲੀਡਰ ਨੇ, ਹਨਾ, ਕਿਸ ਤਰ੍ਹਾਂ ਉਹਨਾਂ ਦੀਆਂ ਵੀਡੀਓਜ਼, ਲੋਕਾਂ ਨੂੰ ਭੱਜ ਭੱਜ ਪੈਣਾ, ਅਫਸਰਾਂ ਨੂੰ ਭੱਜ ਭੱਜ ਪੈਣਾ, ਬੜੇ ਸ਼ਾਰਟ ਟੈਂਪਰਡ ਪੋਲੀਟੀਸ਼ੀਅਨ ਤਾਂ ਇੰਨਾ ਸ਼ਾਰਟ ਟੈਂਪਰਡ ਕਹਿ ਲਓ ਵੀ ਇੰਨਾ ਗੁੱਸੇ ਵਾਲਾ ਚਾਹੀਦਾ ਹੀ ਨਹੀਂ। ਜਦੋਂ ਤੁਸੀਂ ਲੋਕਾਂ ਦੇ ਨੁਮਾਇੰਦੇ ਹੋ ਤਾਂ ਤੁਹਾਡੇ 'ਚ ਪੇਸ਼ੈਂਸ ਚਾਹੀਦੀ ਹੈ, ਲੋਕਾਂ ਦੀ ਗੱਲ ਹਲੀਮੀ ਨਾਲ ਸੁਣੋ, ਹਲੀਮੀ ਨਾਲ ਲੋਕਾਂ ਦੇ ਜਿਹੜੇ ਕੰਮ ਹੈ ਉਹ ਕਰੋ। ਸੋ ਇਹ ਲੋਕਾਂ ਨੇ ਕੋਈ ਇੱਥੇ ਡਿਕਟੇਟਰਸ਼ਿਪ ਨਹੀਂ ਵੀ ਫਲਾਣਾ ਮਸਟ ਹੈ, ਇਹ ਲੋਕਾਂ ਨੇ ਦੇਖਣਾ ਵੀ ਕੌਣ ਮਸਟ ਹੈ, ਕਿਹੜਾ ਜ਼ਰੂਰੀ ਹੈ ਲੁਧਿਆਣਾ ਵੈਸਟ ਦੇ ਲੋਕਾਂ ਲਈ, ਉੱਥੋਂ ਦੀ ਡਿਵੈਲਪਮੈਂਟ ਲਈ। ਤੇ ਮੈਂ ਤਾਂ ਦੇਖੋ ਜਿੰਨਾ ਕੁ ਅਨੁਮਾਨ ਲਗਾਇਆ ਜੋ ਲੁਧਿਆਣਾ ਵੈਸਟ 'ਚ ਇੱਕੋ ਚੀਜ਼ ਦੀ, ਇਹ ਹਰ ਕਿਸੇ ਦੇ ਅਸੀਂ ਜਾਂਦੇ ਹਾਂ ਗਲੀ ਮੁਹੱਲਿਆਂ 'ਚ, ਹਰ ਕੋਈ ਬੰਦਾ ਕਹਿੰਦਾ ਵੀ ਜੀ ਬੰਦੇ ਬਹੁਤ ਸ਼ਰੀਫ ਹੈ, ਅਸੀਂ ਕੰਮ ਕਰਨ ਵਾਲੇ ਬੰਦੇ ਆ। ਅਸੀਂ ਹਜੇ ਜਾ ਕੇ ਲੋਕਾਂ ਨੂੰ ਕੋਈ ਕੰਮ ਦੱਸਣਾ ਹੁੰਦਾ, ਲੋਕ ਆਪਦੇ ਵਾਰਡ ਦੇ 10 ਕੰਮ ਗਿਣਾਉਂਦੇ ਆ ਵੀ ਜੀ ਸਾਡੇ ਆਹ ਕੰਮ ਹੈ ਜਿਹੜੇ ਸੰਜੀਵ ਅਰੋੜਾ ਜੀ ਨੇ ਕਰਵਾਏ ਆ। ਸੋ ਮੈਨੂੰ ਇਸੇ ਮਤਲਬ ਕਿ ਆਪਣੇ ਤਜਰਬੇ ਤੋਂ ਲੱਗਦਾ ਵੀ ਸੰਜੀਵ ਅਰੋੜਾ ਜੀ ਇੱਕ ਪਾਸੇ ਜਿੱਤ ਹੈ ਜਿਹੜੀ ਉਹ ਦਰਜ ਕਰਨਗੇ।